ਆਸنگ ਆਲੂ ਵਾਲੀ ਕੀ ਹੋਣਾ ਦੀ ਜਸਾ ਸਿੰਘ ਰਾਮ ਗੜੀ ਕੀ ਹੋਣਾ ਨਾ ਕਦੀ ਨਹੀਂ ਸੀ ਬਣਦੀ। ਪੁਰਾਣੇ ਸਰਦਾਰਾਂ ਦੀ ਆਪਸ ਵਿੱਚ ਡਾਂਗ ਸੋਟਾ ਖੜਕ ਜਾਂਦਾ ਸੀ ਪਰ ਉਹਨਾਂ ਨੇ ਇੱਕ ਲੀਕ ਖਿੱਚੀ ਸੀ। ਆਪਸ ਵਿੱਚ 100 ਵਾਰੀ ਲੜੀਏ ਪਰ ਜਦੋਂ ਦੁਸ਼ਮਣ ਸਾਂਝਾ ਆਵੇ ਉਦੋਂ ਹੱਥ ਨਾਲ ਹੱਥ ਫੜ ਕੇ ਖਲੋ ਜਾਣਾ ਅਗਲੇ ਨੂੰ ਪਤਾ ਨਾ ਲੱਗੇ ਵੀ ਇਹ ਲੜੇ ਆ। ਅੱਜ ਕੀ ਆ? ਜੇ ਇੱਕ ਦੇ ਮਗਰ ਸਿਸਟਮ ਪੈਂਦਾ ਦੂਜੇ ਉਹਦੀ ਮਦਦ ਕਰਦੇ ਆ ਸਿਸਟਮ ਦੀ ਵੀ ਫਾੜੇ ਨੂੰ ला ਥੱਲੇ ਜਰਾ ਅਹੀਂ ਲੋਕੇ ਖਲੋ ਕੇ ਤਾੜੀਆਂ ਮਾਰੀ। ਆਈ ਅਮਰਤਪਾਲ ਸਿੰਘ ਵਾਲੇ ਕੇਸ 'ਚ ਇਹੋ ਕੁਝ ਹੀ ਹੋਇਆ ਜਿਨ੍ਹਾਂ ਨੂੰ 40-40 ਸਾਲ ਹੋ ਗਏ ਲੀਡਰ ਹੀ ਕਰਦਿਆਂ ਉਹਨਾਂ ਵੇਖਿਆ ਵੀ ਸਾਡੀਆਂ ਦੇ ਰੈਲੀਆਂ 'ਚ ਬੰਦੇ ਗਾਇਬ ਹੋ ਗਏ ਤੇ ਕੱਲ ਦਾ ਉੱਠਿਆ ਮੰਡਾ ਇੱਕ ਕਾਲ ਦਵੇ ਲੋਕੀ ਵਹੀਰਾ ਘਾਤ ਕੇ ਆ ਜਾਣ ਇਹ ਸਾਡੇ ਲਈ ਖਤਰਾ ਏ ਕੁਰਸੀ ਜਾਂਦੀ ਦਿਸਦੀ ਆ ਕੁਰਸੀ ਜਾਂਦੀ ਵੀ ਬਿਨਾ ਆ ਪਹਿਲੀ ਵਾਰੀ ਵੇਖਿਆ ਮੈਂ ਭਾਈ ਜ਼ਿੰਦਗੀ ਦੇ ਵਿੱਚ ਚੋਣਾ ਤੁਸੀਂ ਵੀ ਬੜੀਆਂ ਵੇਖੀਆਂ ਵਾ ਇੱਕ ਬੰਨੇ ਵੋਟਾਂ ਪੈਂਦੀਆਂ ਹੁੰਦੀਆਂ ਦੂਜੇ ਬੰਨੇ ਸ਼ਰਾਬ ਪਿਆਉਣ ਦੇ ਹੁੰਦੇ ਆ ਦੂਜੇ ਬੰਨੇ ਭੁੱਖੀ ਖਾਣ ਦੇ ਹੁੰਦੇ ਆ ਇਹ ਪਹਿਲੀ ਵਾਰ ਦੀਆਂ ਚੋਣਾਂ ਸੀ ਜਦੋਂ ਭਾਈ ਅਮਰਤਪਾਲ ਸਿੰਘ ਤੇ ਭਾਈ ਸਰਪਜੀਤ ਸਿੰਘ ਦੀਆਂ ਚੋਣਾਂ ਪਈਆਂ ਤੇ ਲਾਗੇ ਸ਼ਬੀਲ ਲੱਗੀ ਹੁੰਦੀ ਸੀ ਲਾਗੇ ਸ਼ਬੀਲ ਵਰਤਾਈ ਜਾਂਦੀ ਸੀ ਬੂਥਾਂ ਦੇ ਉੱਤੇ ਮੁੰਡੇ ਸਿਰਾਂ ਤੇ ਰਮਾਲ ਬੰਨ ਕੇ ਬੈਠੇ ਆਹ ਚੀਜ਼ ਚੁਪਦੀ ਆ ਸਿਸਟਮ ਨੂੰ ਵੀ ਇਹ ਲੋਕੀਆਂ ਇਹਨਾਂ ਲੋਕਾਂ ਨੂੰ ਅਕਲ ਕਿੱਥੋਂ ਆ ਗਈ ਇਹ ਲੋਕ ਵੀ ਸਿਆਣੇ ਹੋ ਸਕਦੇ ਆ ਇਸ ਕਰਕੇ ਉਹ ਤੁਹਾਡੇ ਸਕੇ ਨਹੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਪੰਜਾਬੀਓ ਮੇਰਾ ਪਤਾ ਨਹੀਂ ਮੈਂ ਕਦੋਂ ਅੱਖਾਂ ਬੰਦ ਕਰ ਜਾਵਾਂ ਬਸ ਮੈਂ ਜਾਂਦਿਆਂ ਜਾਂਦਿਆਂ ਇੱਕ ਗੱਲ ਹੋਰ ਕਹਿ ਜਾ ਵੀ ਤੁਸੀਂ ਆਪਣੀ ਏਕਤਾ ਬਣਾ ਕੇ ਰੱਖਿਓ ਆ ਖਲੋਤਾ ਜੇ ਮੇਰਾ ਵੱਡਾ ਪੁੱਤ ਖੜਕ ਸਿੰਘ ਜੇ ਤੁਸੀਂ ਹਾਮੀ ਭਰੋ ਤੇ ਮੈਂ ਇਹਨੂੰ ਪੰਜਾਬ ਦਾ ਅਗਲਾ ਬਾਦਸ਼ਾਹ ਬਣਾ ਦਿਆਂ ਹੁਣ ਆ ਚੀਜ਼ ਨੋਟ ਕਰਨ ਵਾਲੀ ਜੇ ਪੁੱਤ ਖਲੋਤਾ ਵਾ ਲਾਗੇ ਤੇ ਸ਼ੇਰੇ ਪੰਜਾਬ ਸੰਗਤ ਨੂੰ ਪੁੱਛਦਾ ਵੀ ਇਹਨੂੰ ਬਾਦਸ਼ਾਹ ਬਣਾਉਣ ਲੱਗਾ ਮੈਂ ਵੀ ਪੁਛ ਕੇ ਬਣਾਵਾ ਹੁਣ ਮਾਰੋ ਹਾਂ ਲਾਗੇ ਬੰਨੇ ਝਾਤੀ ਦਰਿਆ ਕੋਈ ਝਾੜਦਾ ਰੈਲੀਆਂ ਚ ਕੁਰਸੀਆਂ ਕੋਈ ਡੋਂਦਾ ਜਾ ਕੇ ਸਾਰੀ ਸਾਰੀ ਉਮਰ ਲੰਗੀ ਦਰਿਆ ਝਾੜਦਿਆਂ ਕੁਰਸੀਆਂ ਝਾੜਦਿਆਂ ਤੇ ਅਗਲੇ ਜਦੋਂ ਮਾੜੇ ਜੇ ਵੱਡੇ ਹੁੰਦੇ ਆ ਤੇ ਆਪਣੀ ਜਗ੍ਹਾ ਉੱਤੇ ਆਪਣਾ ਨਿਆਣਾ ਫੇਟ ਕਰਕੇ ਉਹ ਜਾਂਦੇ ਆ ਪੀ ਪਹਿਲਾਂ ਤੁਸੀਂ ਸਾਡੀਆਂ ਦਰੀਆਂ ਝਾੜੀਆਂ ਹੁਣ ਤੁਹਾਡੇ ਨਿਆਣੇ ਗਾਂ ਇਹਨਾਂ ਦੀਆਂ ਦਰੀਆਂ ਝਾੜਨਗੇ ਇਹਨਾਂ ਦੀਆਂ ਰੈਲੀਆਂ ਚ ਕੁਰਸੀਆਂ ਡਾਉਣਗੇ ਵਰਕਰਾਂ ਨੂੰ ਕੋ ਪੁੱਛਦਾ ਲੋਕਾਂ ਨੂੰ ਕੋ ਪੁੱਛਦਾ ਵੀ ਮੈਂ ਆਪਣੀ ਜਗ੍ਹਾ ਤੇ ਆਹ ਬੰਦਾ ਦੇਣ ਲੱਗਾ ਤੁਹਾਨੂੰ ਪਰਵਾਹ ਨਹੀਂ ਕਿ ਨਹੀਂ ਪਰਵਾਹ ਜੁੱਤੀ ਦੇ ਜ਼ੋਰ ਨਾਲ ਤੁਹਾਡੇ ਸਿਰ ਮੜ ਕੇ ਜਾਂਦੇ ਆ ਜੁੱਤੀ ਦੇ ਜ਼ੋਰ ਨਾਲ ਵੀ ਪਹਿਲਾਂ ਮੇਰੀ ਚਾਪਲੂਸੀ ਕੀਤੀ ਸਾਰੀ ਉਮਰ ਹੁਣ ਲੀਡਰ ਮੈਂ ਆਪਣਾ ਮੁੰਡਾ ਬਣਾ ਕੇ ਚੱਲਿਆ ਜੇ ਹੁਣ ਮੇਰੇ ਮੁੰਡੇ ਦੀ ਚਾਪਲੂਸੀ ਕਰਿਓ ਤੇ ਉਹ ਜਿਹੜਾ ਨਵਾਂ ਬਣਾਈਦਾ ਵਾ ਉਹਨੇ ਗਾਂ ਨਿਗੇ ਜੇ ਨਿਆਣੇ ਆਪਣੇ ਪਹਿਲੇ ਹੀ ਤਿਆਰ ਕੀਤੇ ਹੁੰਦੇ ਵੀ ਹੁਣ ਤੁਸੀਂ ਵੀ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣਾ ਲੋਕਾਂ ਦਾ ਕੀ ਆ ਇਹਨਾਂ ਦੇ ਝੰਡੀਆਂ ਚੁੱਕ ਕੇ ਤੋਰੀ ਪੈਣਾ ਜਿੰਦਾਬਾਦ ਮਰਦਾਬਾਦ ਜਿੰਦਾਬਾਦ ਮਰਦਾਬਾਦ ਇਹਨਾਂ ਦੇ ਘਰੋਂ ਬੱਸ ਭਰ ਕੇ ਆਈ ਜਾਣਾ ਸਾਡੇ ਅੱਖ ਕੰਦੇ ਪਰ ਸ਼ੇਰੇ ਪੰਜਾਬ ਦਾ ਰਾਜ ਪਾ ਕੇ ਇਸ ਕਰਕੇ ਵਖਰਾਏ ਉਹ ਲੋਕਾਂ ਨੂੰ ਪੁੱਛਦਾ ਅੱਜ ਵਾਲੇ ਲੀਡਰਾਂ ਵਾਂਗੂ ਨਿਆਣੇ ਨਹੀਂ ਫਿੱਟ ਕਰਦਾ ਨਿਆਣੇ ਨਹੀਂ ਸੈੱਟ ਕਰਦਾ ਜੇ ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਸਿਆਸਤ ਵਿੱਚ ਬਹੁਤ ਚੰਗਾ ਵਾਂ ਮੇਰੇ ਨਿਆਣੇ ਵੀ ਉਨੇ ਚੰਗੇ ਹੋਣਗੇ ਬਹੁਤੇ ਲੋਕਾਂ ਨੇ ਨਿਆਣਿਆਂ ਨੇ ਪਠਾਵਾਇਆ ਅਗਲੇ ਬੰਨੇ ਆਕੇ ਕਿੱਥੋਂ ਤੋਂ ਕਿੱਥੇ ਪਹਚਾ ਦਤਾ ਇਹ ਨਿਆਣਿਆਂ ਨੇ ਪਠੇ ਪਾਏ ਸੀ ਅਗਲੇ ਬੰਨੇ ਜੇ ਠੇਕਾ ਥੋੜਾ ਲੋ ਵੀ ਮੈਂ ਚੰਗਾ ਤੇ ਗਾ ਨਿਆਣੇ ਵੀ ਉਨੇ ਚੰਗੇ ਹੋਣਗੇ ਤੁਸੀਂ ਕਹੇ ਹੋਰ ਦੇ ਸਿਰ ਤੇ ਜ਼ਿੰਮੇਵਾਰੀ ਪਾ ਸਕਦੇ ਹੋ ਪੀ ਆਪ ਭਾਈ ਸੰਸਥਾ ਤੂੰ ਚਲਾ ਕੇ ਵਿਖਾ ਆ ਸਿਸਟਮ ਤੂੰ ਚਲਾ ਕੇ ਵਿਖਾ ਮੈਂ ਪਹਿਲਾਂ ਗੱਲ ਕਹੀ ਸੀ ਲੀਡਰ ਹੀ ਹੁਣ ਸੇਵਾ ਨਹੀਂ ਰਹਿ ਗਈ ਇਹ ਤੇ ਬਿਜ਼ਨਸਮੈਨਾਂ ਦਾ ਕੰਮ ਆ ਪੀ ਆਪ ਰਜੇ ਗਾਂ ਰਜਾਓ ਫਿਰ ਗਾਂ ਰਜਾਓ ਇਦਾਂ ਚੱਲਦਾ ਕੰਮ ਸ਼ੇਰਾਂ ਪੰਜਾਬ ਨੇ ਆਪਣੀ ਜਗ੍ਹਾ ਆਪਣੇ ਪੁੱਤ ਨੂੰ ਖੜਕ ਸਿੰਘ ਨੂੰ ਪੰਜਾਬ ਦਾ ਮਹਾਰਾਜਾ ਬਣਾਇਆ ਖੜਕ ਸਿੰਘ ਨੂੰ ਉਹਦੇ ਲਾਗੇ ਖਲੋਤਾ ਧਿਆਨ ਸਿੰਘ ਡੋਗਰਾ ਇਹ ਕੌਣ ਆ ਮੈਂ ਥੋੜਾ ਜਿਹਾ ਅੱਗੇ ਜਾ ਕੇ ਗੱਲ ਸਾਫ਼ ਕਰ ਦੂੰਗਾ ਧਿਆਨ ਸਿੰਘ ਡੋਗਰੇ ਨੂੰ ਬਣਾ ਦਿੱਤਾ ਪ੍ਰਧਾਨ ਮੰਤਰੀ ਕਹਿੰਦਾ ਵੀ ਉਹ ਖਲੋਤਾ ਜੇ ਧਿਆਨ ਸਿੰਘ ਡੋਗਰਾ ਇਹਨੂੰ ਪ੍ਰਧਾਨ ਮੰਤਰੀ ਬਣਾ ਇੱਥੇ ਇੱਕ ਕਮੀ ਰਹਿ ਗਈ ਆ ਬਸ ਆਹ ਬੰਦੇ ਦੀ ਸ਼ਾਂਤੀ ਹੋਣੀ ਜ਼ਰੂਰੀ ਸੀ ਕਿਉਂ ਨਹੀਂ ਹੋਈ ਮੈਂ ਕਲੀਅਰ ਕਰ ਦਿਆਂਗਾ ਅੱਗੇ ਜਾ ਕੇ ਹੁਣ ਪੰਜਾਬ ਦਾ ਨਵਾਂ ਬਾਦਸ਼ਾਹ ਬਣ ਗਿਆ ਖੜਕ ਸਿੰਘ ਪ੍ਰਧਾਨ ਮੰਤਰੀ ਬਣ ਗਿਆ ਧਿਆਨ ਸਿੰਘ ਡੋਗਰਾ ਤੇ ਸ਼ੇਰੇ ਪੰਜਾਬ ਕਹਿੰਦਾ ਭਾਈ ਮੇਰਾ ਕੁਝ ਪਤਾ ਨਹੀਂ ਅੱਜ ਸੱਦਾ ਆਜੇ ਕੱਲ ਸੱਦਾ ਆਜੇ ਜਿਉਂਦੇ ਜੀ ਭਰਿਆ ਮੇਲਾ ਛੱਡ ਦੇਣਾ ਚਾਹੀਦਾ ਇਹ ਲੀਡਰਸ਼ਿਪ ਨੂੰ ਵੀ ਹਦਾਇਤ ਹੋਣੀ ਚਾਹੀਦੀ ਆ ਕਿ ਜਿੱਤੇ ਜਿੱਤੇ ਮੇਲਾ ਛੱਡ ਦਿਆ ਕਰੋ ਹਾਰ ਕੇ ਕਿਉਂ ਮੁੜ ਕੇ ਬੇਇਜ਼ਤੀ ਕਰਾਉਣੀ ਹੁੰਦੀ ਆ ਪਰ ਨਹੀਂ ਮੇਲਾ ਛੱਡਨ ਨੂੰ ਜੀ ਥੋੜਾ ਕਰਦਾ ਏ ਇਹ ਚੀਜ਼ ਹੀ ਇਦਾਂ ਦੀ ਆ ਇਹਦੇ ਕਬਰ ਚ ਲੱਤਾ ਹੁੰਦਿਆਂ ਤੇ ਤਾਂ ਵੀ ਕਹਿੰਦਾ ਨਾ ਭਾਈ ਮੈਂ ਤੇ ਨਹੀਂ ਛੱਡਦਾ ਇਸ ਚੀਜ਼ ਨੂੰ ਮੈਂ ਬਾਹਰਲੇ ਦੇਸ਼ਾਂ 'ਚ ਵੇਖਿਆ ਉੱਥੇ ਕੋਈ ਰਾਸ਼ਟਰਪਤੀ ਬਣਦਾ ਦੋ ਵਾਰੀ ਤੋਂ ਵੱਧ ਇਲੈਕਸ਼ਨ ਨਹੀਂ ਲੜ ਸਕਦਾ ਦੋ ਵਾਰੀ ਬਣ ਗਿਆ ਤੀਜੀ ਵਾਰੀ ਨਹੀਂ ਬਣਨਾ ਅਇਤੇ ਅਹੀਂ ਬੁੱਢੇ ਸਾਡੀਆਂ ਚਟੀਆਂ ਉਹ ਚੱਲੀਆਂ ਅਹੀਂ ਉਹੋ ਹੀ ਵੇਖੀ ਜਾਂਦੇ ਆ ਪੰਡਾ ਪੰਡਾਰੀਆ ਕਿੰਨਾ ਕ ਪਾਰ ਇੱਕ ਮੁੱਕੀ ਚੁੱਕਲਾ ਦੂਜੀ ਤਿਆਰ ਆ ਜਾ ਵਾ ਕੱਲ ਨੂੰ ਉਹਦਾ ਮੁੰਡਾ ਵਾ ਪਰਸ ਨੂੰ ਉਹੋ ਹੀ ਤੁਰੇ ਆਉਂਦੇ ਆ ਬਦਲ ਬਦਲ ਕੇ ਜਿੰਨੀ ਕਰੀਮ ਸੀ ਜਾਜਾਂ ਦੇ ਚੜਕੇ ਬਾਹਰ ਨਿਕਲ ਗਈ ਜਿਨ੍ਹਾਂ ਨੇ ਸਵਾਰਨਾ ਹੀ ਕੱਖ ਜਿੰਨੀ ਕਰੀਮ ਸੀ ਉਹ ਦੁਖੀ ਹੋ ਕੇ ਚਟਾ ਪੀ ਵੀ ਕੇ ਨਾਲੀਆਂ ਗਲੀਆਂ ਰੂੜੀਆਂ ਤੇ ਰੁਲ ਗਈ ਤੁਹਾਡਾ ਸਵਾਰਿਆ ਕਿਸੇ ਨੇ ਕੱਖ ਕੀ ਉਹਨਾਂ ਨੇ ਆਪਣਾ ਕੰਮ ਸੈੱਟ ਕੀਤਾ ਨਾ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਧਿਆਨ ਸਿੰਘ ਡੋਗਰੇ ਨੂੰ ਕਹਿੰਦਾ ਧਿਆਨ ਸਿਆ ਪੰਜਾਬੀ ਬੈਠਿਆ ਮੁੜ ਕੇ ਪਤਾ ਨਹੀਂ ਇਹ ਦਰਬਾਰ ਲੱਗਣਾ ਕਿ ਨਹੀਂ ਲੱਗਣਾ ਇਹਨਾਂ ਨੂੰ ਆਪਣੇ ਖਜ਼ਾਨੇ ਬਾਰੇ ਦੱਸ ਦੇ ਵੀ ਅੱਜ ਖਜ਼ਾਨਾ ਕਿੰਨਾ ਸਾਡੇ ਕੋਲ ਹੁਣ ਸੁਣਿਓ ਜਰਾ ਜਿੱਦਣ ਸ਼ੇਰ-ਏ-ਪੰਜਾਬ ਨੇ 22 ਮਈ ਸਨ 1839 ਨੂੰ ਆਪਣੀ ਜ਼ਿੰਦਗੀ ਦਾ ਆਖਰੀ ਦਰਬਾਰ ਕੀਤਾ ਉਸ ਦਿਨ ਖਜ਼ਾਨੇ 'ਚ ਕੀ ਕੁਝ ਸੀ ਧਿਆਨ ਸਿੰਘ ਡੋਗਰਾ ਕਹਿਣ ਲੱਗਾ ਵੀ ਇਸ ਵਕਤ ਪੰਜਾਬ ਦੀਆਂ ਚਾਰ ਸਟੇਟਾਂ ਨੇ ਇੱਕ ਚੀਜ਼ ਹੋਰ ਕਲੀਅਰ ਕਰ ਲੋ 1947 ਤੋਂ ਪਹਿਲਾਂ ਪੰਜਾਬ ਕਦੀ ਹਿੰਦੁਸਤਾਨ ਦਾ ਹਿੱਸਾ ਨਹੀਂ ਜੇ ਰਿਆ ਸਾਡੀ ਕਿਸਮਤ ਜੋੜੀ ਗਈ ਆ 47 ਤੋਂ ਬਾਅਦ ਇਹਨਾਂ ਦੇ ਨਾਲ 47 ਤੋਂ ਪਹਿਲਾਂ ਬਾਦਸ਼ਾ ਸਾਡਾ ਵੱਖਰਾ ਮੋਰ ਸਾਡੀ ਰਾਜਧਾਨੀ ਸਾਡੀ ਕਰੰਸੀ ਸਾਡੀ ਫੌਜਾਂ ਸਾਡੀਆਂ ਝੰਡਾ ਸਾਡਾ ਨਗਾਰਾ ਸਾਡਾ ਸਾਰਾ ਕੁਝ ਸੀ ਪਰ 47 ਤੋਂ ਵੱਧਾ ਸਾਨੂੰ ਇਹਨਾਂ ਨਾਲ ਜੋੜ ਦਿੱਤਾ ਤੇ ਜਿਨ੍ਹਾਂ ਨਾਲ ਸਾਨੂੰ ਜੋੜ ਦਿੱਤਾ ਨਾ ਅੱਜ ਕਿਤਾਬਾਂ ਪੜ੍ਹ ਕੇ ਵੇਖ ਲਿਓ ਆਪਣੇ ਨਿਆਣਿਆਂ ਦੀਆਂ ਘਰ ਜਾ ਕੇ ਉਹ ਇੱਕੋ ਚੀਜ਼ ਲਿਖੀ ਜਾਂਦੇ ਗੁਰੂਆਂ ਨੇ ਵੀ ਸ਼ਹੀਦیاں ਦਿੱਤੀਆਂ ਹਿੰਦੁਸਤਾਨ ਵਾਸਤੇ ਸ਼ਹੀਦਾਂ ਨੇ ਵੀ ਸ਼ਹੀਦیاں ਦਿੱਤੀਆਂ ਹਿੰਦੁਸਤਾਨ ਵਾਸਤੇ ਜਦੋਂ ਕਿ ਕੋਈ ਸ਼ਹਾਦਤ ਹਿੰਦੁਸਤਾਨ ਤੇ ਵਾਸਤੇ ਨਹੀਂ ਮਨੁੱਖਤਾ ਵਾਸਤੇ ਹੋਈ ਸੀ ਲੋਕਾਈ ਵਾਸਤੇ ਹੋਈ ਸੀ ਮਨੁੱਖਤਾ ਦੀ ਬਾਹ ਫੜਨ ਵਾਸਤੇ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਪਰ ਸਾਡੇ 'ਚ ਕਮੀ ਆ ਸ਼ਰੋਮਣੀ ਕਮੇਟੀ ਨੇ ਸਰਦਾਰ ਕਰਮ ਸਿੰਘ ਹਿਸਟੋਰੀਅਨ ਤੇ ਪ੍ਰਿੰਸੀਪਲ ਗੰਗਾ ਸਿੰਘ ਤੋਂ ਬਾਅਦ ਆ ਇਤਿਹਾਸ ਦੀ ਖੋਜ ਉਤੇ 1 ਰੁਪਏ ਦਾ ਕੰਮ ਨਹੀਂ ਕੀਤਾ ਕੋਈ ਨਵੀਂ ਖੋਜ ਨਹੀਂ ਹੋਈ ਅੱਜ ਨਾ ਕਹੀਂ ਬੋਲਣ ਦੇ ਆ ਨਾ ਏ ਅਸੀਂ ਆਪਣਾ ਗੁਰੂ ਦੀ ਕਿਰਪਾ ਤੁਹਾਡਾ ਪਿਆਰ ਇਧਰ ਉਧਰ ਇਕੱਠਾ ਕਰ ਲਈਏ ਮਟੀਰੀਅਲ ਤੇ ਜਿੰਨਾ ਮਰਜੀ ਕਰ ਲਈਏ ਕੋਈ ਢਾਡੀਆਂ ਦਾ ਚੰਗਾ ਕਾਲਜ ਨਹੀਂ ਉਹ ਮੇਰੇ ਲੱਗਿਆ ਗੁਰੂ ਕੀ ਵਡਾਲੀ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਜਿੱਥੇ ਹੋਇਆ ਢਾਡੀਆਂ ਦਾ ਕਾਲਜ ਤਿਆਰ ਕੀਤਾ ਠੀਕ ਹੈ ਪੈਸੇ ਉਹਨਾਂ ਲਾਏ ਆ ਵਧਾਈ ਆ ਤੁਹਾਨੂੰ ਪਰ ਜਦੋਂ ਦਾ ਕਾਲਜ ਚੱਲਿਆ ਇੱਕ ਚੰਗਾ ਢਾਡੀ ਉਸ ਕਾਲਜ ਵਿੱਚੋਂ ਤਿਆਰ ਕਰਕੇ ਸ਼੍ਰੋਮਣੀ ਕਮੇਟੀ ਪੰਥ ਦੀ ਝੋਲੀ 'ਚ ਨਹੀਂ ਪਾ ਸਕੀ ਤੁਸੀਂ ਇੱਕ ਕਾਰਜ ਨਹੀਂ ਕੀਤਾ ਤੁਸੀਂ ਇੱਕ ਟੱਬਰ ਦੀ ਦਲਾਲੀ ਕਰਨੀ ਸ਼ੁਰੂ ਕਰ ਦਿੱਤੀ ਵੀ ਇੱਕ ਟੱਬਰ ਹੀ ਖੁਸ਼ ਕਰੀ ਜਾਣਾ ਬਾਕੀ ਪੰਥ ਟੱਟੇ ਖੂਜ ਪਾ ਦਿਓ ਸਾਰਾ ਜਿਨ੍ਹਾਂ ਦੇ ਸਿਰ ਤੇ ਤੁਸੀਂ ਚੱਲਦੇ ਹੋ ਤੁਸੀਂ ਕੋ ਬੰਦੇ ਪਾਸੇ ਤੁਰ ਪਏ ਮੰਨੋ ਜਾਂ ਨਾ ਮੰਨੋ ਆ ਭਾਈ ਅਮਰਤਪਾਲ ਸਿੰਘ ਦੀਆਂ ਚੋਣਾ ਸੀ ਨਾ ਮੇਰਾ ਬਹੁਤ ਸਾਰਾ ਪਰਿਵਾਰ ਸ਼੍ਰੋਮਣੀ ਕਮੇਟੀ ਚ ਮੁਲਾਜ਼ਮ ਆ ਮੇਰੇ ਬੜੇ ਕਾਫੀ ਪਰਿਵਾਰ ਦੇ ਬੰਦੇ ਜਾਂ ਹੋਰ ਨਜ਼ਦੀਕੀ ਹੁਣ ਮੈਂ ਤੁਹਾਨੂੰ ਸਚਾਈ ਦੱਸਣ ਲੱਗਾ ਜਿੰਨਾ ਬੰਦਿਆਂ ਨੇ WhatsApp ਦੇ ਉੱਤੇ ਭਾਈ ਅਮਰਤਪਾਲ ਸਿੰਘ ਜਾਂ ਭਾਈ ਸਰਬਜੀਤ ਸਿੰਘ ਦੀ DP ਲਾਈ ਸੀ ਨਾ ਉਹਨਾਂ ਬੰਦਿਆਂ ਦੀਆਂ ਨੌਕਰੀਆਂ ਡਿਊਟੀਆਂ ਕੱਟੀਆਂ ਗਈਆਂ ਅੰਦਰੋਂ ਕਿ ਹੋਖ ਜੜੀ ਆ ਕਿਆ ਇੰਟਰਵਿਊ ਚ ਕਹਿ ਦੇਣਾ ਨਾ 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 ਸਾਡਾ ਤੇ ਉਹਨਾਂ ਨਾਲ ਲੈਣ ਦੇਣੀ ਕੋਈ ਨਹੀਂ ਤੁਹਾਡੇ ਕੋਲ ਇੱਕ ਬੰਦਾ ਇਤਿਹਾਸ ਦੀ ਖੋਜ ਕਰਨ ਵਾਸਤੇ ਨਹੀਂ ਰੱਖਿਆ ਤੁਸੀਂ ਜੇ ਰੱਖਦੇ ਹੋ ਤੇ ਕੁਝ ਨਹੀਂ ਬਾਹਰ ਆਉਂਦਾ ਮੈਂ RSS ਦਾ ਪੜ੍ਹ ਕੇ ਹੈਰਾਨ ਹੋ ਗਿਆ 골ਡ ਮੈਡਲਿਸਟ ਐਸ ਵਕਤ ਅੱਜ ਦੀ ਡੇਟ 'ਚ ਆਰਐਸਐਸ 3300 ਬੰਦੇ ਰੱਖੇ ਆ ਉਹਨਾਂ ਨੇ ਜਿਨ੍ਹਾਂ ਨੂੰ ਇਤਿਹਾਸ ਲਿਖਣ ਵਾਸਤੇ ਲਾਇਆ ਵਾ ਦਿਨੇ ਰਾਤ ਤੀ ਤੂੰ ਲਿਖੀ ਤੁਰੇ ਜਾਣਾ ਵਾ 3300 ਬੰਦਾ ਉਹਨਾਂ ਨੇ ਕੋ ਲੱਕ ਬੰਨਿਆ ਵਾ ਵੀ ਵਿਗਾੜ ਨਾ ਕਿੱਦਾ ਵਾ ਸਾਡੇ ਕੋ ਕੱਖ ਨਹੀਂ ਹੈਗਾ ਇਹ ਸਾਡੇ 'ਚ ਕਮੀ ਆ ਸ਼ੇਰ ਪੰਜਾਬ ਨੇ ਧਿਆਨ ਸਿੰਘ ਡੋਗਰੇ ਨੂੰ ਆਖਿਆ ਵੀ ਸਾਡੇ ਰਾਜ ਭਾਗ ਦੀਆਂ ਸਟੇਟਾਂ ਕਿੰਨੀਆਂ ਨੇ ਉਹ ਕਹਿੰਦਾ ਚਾਰ ਸਟੇਟਾਂ ਪੰਜਾਬ ਦੀਆਂ ਚਾਰ ਸਟੇਟਾਂ ਸੀ ਉਦੋਂ ਲਾਹੌਰ ਮਲਤਾਨ ਕਸ਼ਮੀਰ ਪਸ਼ਾਵਰ 1 ਲੱਖ 45000 ਮਰਬਾ ਮੀਲ ਇਹ ਸਾਡਾ ਰਾਜ ਭਾ ਗਿਆ ਹੱਦਬੰਦੀ ਕਿੱਥੇ ਆ ਪੰਜਾਬ ਦੀ ਇੱਕ ਹੱਦ ਦਰਿਆ ਸਤਲੁਜ ਦੇ ਨਾਲ ਵਗਦੀ ਆ ਇੱਕ ਹੱਦ ਸਾਡੀ ਆ ਅਫਗਾਨਿਸਤਾਨ ਦੇ ਨਾਲ ਜਿਹਦੇ ਚੋ ਸਾਰਾ ਪਾਕਿਸਤਾਨ ਕੱਢਿਆ ਗਿਆ ਪਸ਼ਾਵਰ ਤੱਕ ਇਹ ਸਾਰਾ ਪੰਜਾਬ ਆ ਸਾਡੀ ਇੱਕ ਬੰਨੇ ਹੱਦ ਜਿਹੜੀ ਆ ਉਹ ਲੇਹ ਲਦਾਖ ਨਾ ਲੱਗਦੀ ਆ ਜਾ ਕੇ ਤੁਹਾਡੇ ਚ ਕੋਈ ਫੌਜੀ ਵੀਰ ਲੇਹ ਲਦਾਖ ਚ ਜੌਬ ਕਰਕੇ ਆਇਆ ਹੋਵੇ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੂਗਾ ਲੇਹ ਲਦਾਖ ਤੱਕ ਤੁਹਾਡੇ ਵੱਡਿਆਂ ਨੇ ਝੰਡੇ ਚਲਾਏ ਇੱਕ ਬੰਨੇ ਤੁਹਾਡਾ ਰਾਜ ਭਾਗ ਦਰਿਆ ਸਿੰਧ ਤੱਕ ਜਾਂਦਾ ਸੀ ਇਹ ਸਾਡੀਆਂ ਚਾਰ ਹੱਦਾਂ ਸੀ ਹੁਣ ਖਜ਼ਾਨੇ ਦਾ ਸੁਣ ਲਓ ਧਿਆਨ ਸਿੰਘ ਡੋਗਰਾ ਕਹਿੰਦਾ ਜੀ ਐਸ ਵਕਤ ਖਜ਼ਾਨੇ ਦੇ ਵਿੱਚ 8 ਕਰੋੜ ਰੁਪਈਆ ਨਗਦ ਪਿਆ ਵਾ ਇਹ ਛੋਟੀ ਐਮਾਉਂਟ ਨਹੀਂ ਆ ਇਹ ਬਹੁਤ ਵੱਡੀ ਐਮਾਉਂਟ ਆ ਉਸ ਜਮਾਨੇ 'ਚ ਜਦੋਂ ਸ਼ੇਰੇ ਪੰਜਾਬ ਨੇ ਜ਼ਿੰਦਗੀ ਦਾ ਆਖਰੀ ਦਰਬਾਰ ਕੀਤਾ ਉਹ ਕਹਿੰਦਾ 8 ਕਰੋੜ ਰੁਪਈਆ ਨਗਦ ਪਿਆ ਵਾ ਤੇ 80 ਕਰੋੜ ਰੁਪਈਏ ਦੇ ਹੀਰੇ ਜਵਾਹ ਰਾਤ ਉਹ ਹੈ ਨੂਰ ਵੱਖਰਾ ਵਾ ਤੇ 80 ਕਰੋੜ ਦੇ ਹੀਰੇ ਜਵਾਹਰ ਆਤ ਸਾਡੇ ਖਜ਼ਾਨੇ ਚ ਪਏ ਆ ਆ ਖਜ਼ਾਨਾ ਸ਼ੇਰੇ ਪੰਜਾਬ ਦੇ ਕੇ ਗਿਆ ਜਦੋਂ ਉਹਨੇ ਆਖਰੀ ਦਰਬਾਰ ਕੀਤਾ ਤੇ ਅੱਜ ਇੱਥੇ ਕਿਸੇ ਨੂੰ ਪੁੱਛ ਲੋ ਕੀ ਆ ਖਜ਼ਾਨੇ ਚ ਖਜ਼ਾਨਾ ਤੋਂ ਖਾਲੀ ਹੈ ਖਜ਼ਾਨਾ ਤੋਂ ਖਾਲੀ ਹੈ ਇਹਨਾਂ ਨੇ ਥੋੜਾ ਕੀਤਾ ਜਿਹੜੇ ਸਾਹਮਣੇ ਬੈਠੇ ਆ ਇਹਦੇ ਵਿਚਾਰੇ ਸਵੇਰੇ ਚਾਹ ਵੀ ਬਣਾਉਣਾ ਤੇ ਖੰਡ ਪੱਤੀ ਦਾ ਵੀ ਟੈਕਸ ਦਿੰਦੇ ਆ ਇਹਦੇ ਸਵੇਰੇ ਉੱਠ ਕੇ ਬਰਸ਼ ਕਰਨ ਤੇ ਪੇਸਟ ਜਿਹੜੀ ਲੱਗਦੀ ਆ ਉਹਦਾ ਵੀ ਟੈਕਸ ਦਿੰਦੇ ਆ ਖਜ਼ਾਨਾ ਗਿਆ ਕਿੱਥੇ ਖਜ਼ਾਨਾ ਤੁਹਾਡੇ ਢਿੱਡਾਂ ਚ ਗਿਆ ਜਦੋਂ ਤੁਰੇ ਹਦੋਂ ਟੁੱਟੇ ਸਾਈਕਲਾਂ ਤੇ ਹੁੰਦੇ ਹੋ ਅੱਜ ਤੁਸੀਂ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ 'ਚ ਚੜੀ ਜਾਂਦੇ ਹੋ ਇਹ ਖਜ਼ਾਨੇ 'ਚੋਂ ਹੀ ਆਇਆ ਹੋ ਰਿਹਾ ਆ ਕਿੱਥੋਂ ਸੀ ਤੁਸੀਂ ਕਿਹੜੀਆਂ ਦਿਹਾੜੀਆਂ ਲਾਈਆਂ ਕਿਤੇ ਸ਼ੇਰਾਂ ਪੰਜਾਬ ਬੇਹੋਸ਼ ਹੋਇਆ ਉਹਨੂੰ ਪਾਲਕੀ 'ਚ ਚੁੱਕ ਕੇ ਉਹਦੇ ਮਹਿਲਾਂ 'ਚ ਲੈ ਗਏ ਹਣ ਲੋਕਾਂ ਦਾ ਦਿਲ ਰੋਜ ਧੜਕਿਆ ਕਰੇ। ਵੀ ਮਾੜੀ ਖਬਰ ਹੁਣ ਵੀ ਆਈ, ਘੜੀਕ ਨੂੰ ਵੀ ਆਈ, ਕੱਲ ਵੀ ਆਈ। ਡਾਕਟਰ ਨੇ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਪਰ ਸ਼ੇਰੇ ਪੰਜਾਬ ਦੀ ਬੇਹੋਸ਼ੀ ਨਹੀਂ ਟੁੱਟਦੀ। ਮਹਿਲਾ ਦੇ ਵਿੱਚੋਂ ਮਾਹ ਰਾਣੀ ਜੰਦਾ ਦੇ ਕੋਲ ਰਹਿੰਦਾ। ਮਾਹ ਰਾਣੀ ਜੰਦਾ ਨੇ ਸਾਰੀ ਰਾਤ ਸ਼ੇਰੇ ਪੰਜਾਬ ਦਾ ਸਿਰ ਆਪਣੀ ਗੋਦੀ 'ਚ ਰੱਖਣਾ। ਤੇ ਮੱਥੇ ਤੇ ਹੱਥ ਫੇਰਦੀ ਨੇ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਕਰਿਆ ਕਰਨਾ ਕਿਉਂਕਿ ਉਹਨੂੰ ਆਪਣਾ ਘਰ ਉਜੜਦਾ ਦਿਸਦਾ ਸੀ ਵੀ ਮੇਰੇ ਸਿਰ ਦਾ ਸਾਈਂ ਅੱਜ ਵੀ ਗਿਆ ਕੱਲ ਵੀ ਗਿਆ ਜਿੰਦਾਂ ਤੂੰ ਕਾਹੇ ਜੋਗੀ ਨਹੀਂ ਰਹਿ ਜਾਣਾ ਔਰਤ ਦੀ ਸਰਦਾਰੀ ਆਪਣੇ ਮਰਦ ਨਾਲ ਤੇ ਮਰਦ ਦੀ ਸਰਦਾਰੀ ਆਪਣੇ ਔਰਤ ਨਾਲ ਜਿਉਂਦੇ ਜੀ ਭਾਵੇਂ ਕਦਰ ਕਰੀਏ ਨਾ ਕਰੀਏ ਜਿੱਦਾਂ ਦੋਵਾਂ 'ਚੋਂ ਇੱਕ ਨਾਲ ਨਾ ਕੋਲ ਹੋਇਆ ਮੁੱਲ ਤੇ ਉਸ ਦਿਨ ਪੈਣਾ ਵੀ ਕੋਈ ਹੁੰਦਾ ਸੀ ਹੁੰਦਾ ਸੀ ਮਹਾਰਾਣੀ ਜੰਦਾ ਨੇ ਆਪਣੇ ਪਤੀ ਦਾ ਮਥਾ ਘੁੱਟਿਆ ਕਰਨਾ ਹੱਥ ਘੁੱਟਿਆ ਕਰਨੇ ਉਹਨੂੰ ਅੱਖਾਂ ਦੇ ਸਾਹਮਣੇ ਕਈ ਵਾਰੀ ਹਨੇਰਾ ਆ ਜਾਇਆ ਕਰਨਾ ਜੰਦਾ ਭਰੀ ਜਵਾਨੀ 'ਚ ਤੇਰੀ ਜ਼ਿੰਦਗੀ ਉੱਜੜਨ ਵਾਲੀ ਆ ਪਤਾ ਨਹੀਂ ਕੀ ਹੋ ਜਾਣਾ ਹੈ ਦਿਲ ਚੜਿਆ 27 ਜੂਨ ਦਾ 27 ਜੂਨ ਸਨ 1839 ਦਿਨ ਵੀਰਵਾਰ ਅੰਮ੍ਰਿਤ ਵੇਲਾ ਸੀ ਮਹਾਰਾਣੀ ਜਿੰਦਾ ਦੀ ਕਦੇ ਅੱਖ ਲੱਗ ਗਈ ਜਿੰਨੇ ਚਿਰ ਨੂੰ ਮਹਾਰਾਣੀ ਜਿੰਦਾ ਦੀ ਜਾਗ ਖੁੱਲੀ ਉਹਦੀ ਚੀਕ ਨਿਕਲ ਗਈ ਕੀ ਵੇਖਦੀ ਆ ਸ਼ੇਰੇ ਪੰਜਾਬ ਦਾ ਸਿਰ ਉਹਦੀ ਗੋਦੀ ਚ ਨਹੀਂ ਹੈਗਾ ਸ਼ੇਰੇ ਪੰਜਾਬ ਅੱਧੇ ਤੋਂ ਜ਼ਿਆਦਾ ਮੰਜੇ ਤੋਂ ਥੱਲੇ ਲਮਕ ਚੁੱਕਾ ਵਾ ਪਲੰਗ ਤੋਂ ਥੱਲੇ ਲਮਕ ਚੁੱਕਾ ਵਾ ਜਿੰਦਾ ਉੱઠી ਉਹਨੇ ਜਫਾ ਭਰ ਕੇ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਗ ਤੇ ਪਾਉਣਾ ਚਾਹਿਆ ਪਰ ਅੱਜ ਉਹਦੇ ਕੋਲੋਂ ਸ਼ੇਰੇ ਪੰਜਾਬ ਚੁੱਕਿਆ ਨਾ ਗਿਆ ਚੁੱਕਿਆ ਨਾ ਗਿਆ ਮਹਾਰਾਣੀ ਜਿੰਦਾਨੀਆਂ ਡਾਡਾਂ ਨਿਕਲ ਗਈਆਂ ਉਹਦੇ ਮੰਨ ਨੇ ਆਵਾਜ਼ ਮਾਰ ਕੇ ਆਖਿਆ ਜੰਦਾ ਪਾਣਾ ਵਾਪਰ ਗਿਆ ਜਾਵਦਾ ਜਿਸ ਤੋਂ ਡਰਦੀ ਸੀ ਕਦੇ ਹੋਤੇ ਨਹੀਂ ਗਿਆ ਜੰਦਾ ਨੇ ਦੂਜੀ ਵਾਰ ਕੋਸ਼ਿਸ਼ ਕੀਤੀ ਸ਼ੇਰੇ ਪੰਜਾਬ ਨੂੰ ਚੋਕ ਕੇ ਪਲੰਘ ਤੇ ਪਾਦਾ ਪਰ ਉਹਦੇ ਕੋਲ ਸ਼ੇਰੇ ਪੰਜਾਬ ਹਿੱਲਿਆ ਨਹੀਂ ਉਹ ਬਾਹਰ ਨੂੰ ਭੱਜੀ ਉਹ ਭੱਜੀ ਜਾਂਦੀ ਆਵਾਜ਼ ਮਾਰਦੀ ਆ ਖੜਕਸਿਆ ਉੱਠ ਸ਼ੇਰ ਸਿਆ ਉੱਠ ਕਵਰ ਨੋਂ ਨਿਹਾਲ ਜਾਗ ਫੇਰ ਕਿਦੇ ਆਵਾਜ਼ ਮਾਰਦੀ ਆ ਡਾਕਟਰ ਸਾਹਿਬ ਆਓ ਪੰਜਾਬ ਦੀ ਮਹਾਰਾਣੀ ਭੱਜੀ ਜਾਂਦੀ ਆ ਉਹਦੇ ਗੱਜ-ਗੱਜ ਲੰਮੇ ਖੁੱਲੇ ਵਾਲ ਜਦੋਂ ਦਾ ਜੂڑا ਖੁੱਲ ਕੇ ਉਹਦੇ ਲੱਕ ਦੇ ਤੱਕ ਆਇਆ ਨਾ ਪੇਠ ਤੱਕ ਆਇਆ ਤੇ ਭੱਜੀ ਜਾਂਦੀ ਜੰਦਾ ਦੀ ਚੁੰਨੀ ਉਹਦੇ ਸਿਰ ਤੋਂ ਲੱਤ ਕੇ ਦੀ ਐ ਜਾਪਿਆ ਮਹਾਰਾਣੀ ਜੰਦਾ ਕੱਲੀ ਤੂੰ ਸਿਰ ਤੋਂ ਨੰਗੀ ਨਹੀਂ ਹੋਈ ਅੱਜ ਸਾਰਾ ਪੰਜਾਬ ਸਿਰ ਤੋਂ ਨੰਗਾ ਹੋ ਗਿਆ ਕੱਲੀ ਤੂੰ ਨੰਗੀ ਨਹੀਂ ਹੋਈ ਸਿਰੋਂ ਉਹਨੇ ਕੱਲੇ ਕੱਲੇ ਨੂੰ ਆਵਾਜ਼ ਮਾਰੀ ਭੱਜੇ ਆਏ ਅਗੇ ਅਗੇ ਮਹਾਰਾਣੀ ਜੰਦਾ ਭੱਜੀ ਜਾਵੇ ਸਾਰਿਆਂ ਨੇ ਚੋਕੇ ਸ਼ੇਰੇ ਪੰਜਾਬ ਮੰਜੇ ਤੇ ਪਾਇਆ ਸਾਰਿਆਂ ਦਾ ਦਿਲ ਧੜਕਿਆ ਮਹਾਰਾਣੀ ਜੰਦਾ ਦੀਆਂ ਅੱਖਾਂ 'ਚੋਂ ਹੰਝੂ ਆਪ ਮੁਹਾਰੇ ਛੁੱਟੇ ਡਾਕਟਰ ਅੱਗੇ ਹੋਇਆ ਉਹਨੇ ਨਬਜ਼ ਵੇਖੀ ਉਹਨੇ ਦਿਲ ਦੀ ਧੜਕਣਾਂ ਵੇਖੀ ਉਹਨੇ ਨੱਕ ਤੇ ਹੱਥ ਲਾ ਕੇ ਸਾਹ ਚੱਲਦੇ ਵੇਖੇ ਵਾਰ-ਵਾਰ ਚੈੱਕ ਕਰਨ ਤੋਂ ਬਾਅਦ ਆਖਰਕਾਰ ਡਾਕਟਰ ਨੇ ਇੱਕ ਲੰਮਾ ਸਾਹ ਲਿਆ ਤੇ ਮਹਾਰਾਣੀ ਜੰਦਾ ਨੂੰ ਹੱਥ ਜੋੜ ਕੇ ਕਹਿੰਦਾ ਮਹਾਰਾਣੀ ਸਹਬਾ ਪਾਣਾ ਵਾਪਰ Yeah! Oh. Oh.